ਓਪਨ ਤੋਂ ਮੇਰਾ ਭਾਵ ਹੈ ਇੱਕ ਪਿੰਡ ਓਪਨ ਵਿੱਚ ਤਿੰਨ ਪਲੇਅਰ ਆਪਾਂ ਐਡ ਕਰ ਸਕਦੇ ਹਾਂ। ਛੱਤੀ ਟੀਮਾਂ ਕੱਲ੍ਹ ਨੂੰ ਭਾਗ ਲੈ ਰਹੀਆਂ ਨੇ। ਸਵੇਰੇ ਬਾਰਾਂ ਵਜੇ ਤੋਂ ਮੈਚ ਸ਼ੁਰੂ ਹੋ ਜਾਣੇ ਆ। ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਜਰੂਰ ਹੁੰਮ ਹੁਮਾ ਕੇ ਤੁਸੀਂ ਪਹੁੰਚੋ। ਕਾਫੀ ਅ, ਸੰਖਿਆ 'ਚ ਆਉਂਦੇ ਆ ਸਾ- ਕਿਉਂਕਿ ਸਾਡਾ ਮੇਲਾ ਬੜਾ ਪੁਰਾਣਾ ਮੇਲਾ ਵਾ ਤੇ ਬਹੁਤ ਦਰਸ਼ਕ ਆਉਂਦੇ ਆ, ਬੜਾ ਪਿਆਰ ਮਿਲਦਾ ਵਾ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਆਓ ਤੇ ਸਾਡਾ ਇੰਨਾ ਪਿਆਰ ਸਾਂਝਾ ਕਰੋ। ਇਹ ਵੀਹਵਾਂ ਟੂਰਨਾਮੈਂਟ ਆ ਜਿਹੜਾ ਇਸ ਵਾਰ ਅਸੀਂ ਸਵਰਗਵਾਸੀ ਸਰਦਾਰ ਸੁਰਿੰਦਰ ਸਿੰਘ ਛਿੰਦਾ, ਜੋ ਕਿ ਪਿਛਲੇ ਦਿਨੀ ਸਵਰਗ ਸਿਧਾਰ ਗਏ, ਸਾਡੀ ਟੀਮ ਦੇ ਮੈਂਬਰ ਸੀਗੇ, ਤੇ ਉਹਨਾਂ ਦੀ ਯਾਦ।
ਲਾਈਟਿੰਗ ਜਿਹੜੀ ਹੈ ਸਟੇਜ ਦੇ ਉੱਪਰ ਲਾਈਟਿੰਗ ਪਾਈ ਬਾਤ ਮਾਲ ਉਹ ਬਹੁਤ ਵਧੀਆ ਹਾਈ ਕੁਆਲਿਟੀ ਸਟੇਜ ਆ ਜਿਹੜੀ ਅੱਠ ਫੁੱਟ ਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਕਿ ਹਰ ਸਾਲ ਨਵੰਬਰ ਦੇ ਲਾਸਟ ਸੰਡੇ ਸਪੋਰਟਸ ਕਲੱਬ ਰਾਮਗੜ੍ਹ ਖੇਡ ਮੇਲਾ ਆਯੋਜਨ ਕਰਦੀ ਆ, ਜਿਹੜਾ ਕਿ ਕੱਲ ਨੂੰ ਯਾਨੀ ਕਿ ਚੌਵੀ ਤਰੀਕ ਨੂੰ ਸਾਲਾਨਾ ਕਬੱਡੀ ਕੱਪ ਪਿੰਡ ਰਾਮਗੜ੍ਹ ਵਿਖੇ ਹੋ ਰਿਹਾ, ਜਿਹਦੇ ਵਿੱਚ ਇੱਕ ਪਿੰਡ ਓਪਨ ਦੀਆਂ ਬੱਤੀ ਤੋਂ ਜ਼ਿਆਦਾ ਟੀਮਾਂ ਭਾਗ ਲੈਣਗੀਆਂ, ਜਿਨ੍ਹਾਂ ਨੂੰ ਦੋ ਗਰਾਊਂਡਾਂ ਦੇ ਵਿੱਚ ਖਿਲਾਇਆ ਜਾਵੇਗਾ। ਤੇ ਸਾਢੇ ਪੰਜ ਵਜੇ ਅਸੀਂ ਆਪਣਾ ਫਾਈਨਲ ਮੈਚ ਖਤਮ ਕਰਕੇ ਉਸ ਤੋਂ ਬਾਅਦ ਪੰਜ ਵੱਜ ਕੇ ਪੰਤਾਲੀ ਮਿੰਟ ਤੇ ਤੁਹਾਨੂੰ ਬਹੁਤ ਹੀ ਹਰਮਨ ਪਿਆਰੇ ਕਮਲ ਗਰੇਵਾਲ ਜੀ ਦਾ ਖੁੱਲਾ ਅਖਾੜਾ ਸੰਗੀਤ ਸੁਣਨ ਨੂੰ ਮਿਲੇਗਾ ਜੀ।
ਤੇ ਕਮਲ ਜੀ, ਇਨਾਮਾਂ ਦੀ ਗੱਲ ਕਰੀਏ, ਕਿੰਨੇ ਕੁ ਇਨਾਮ ਹੋਣਗੇ?
ਦੇਖੋ ਜੀ, ਅਸੀਂ ਲੱਖਾਂ ਰੁਪਏ ਦੇ ਇਨਾਮ ਦਿੰਨੇ ਆ। ਇਸ ਵਾਰ ਫਸਟ ਆਉਣ ਵਾਲੀ ਟੀਮ ਨੂੰ ਇੱਕ ਲੱਖ ਰੁਪਏ ਦਾ ਇਨਾਮ ਆ, ਸੈਕੰਡ ਵਾਲੀ ਨੂੰ ਪਝੱਤਰ ਹਜ਼ਾਰ ਦਾ। ਇਸ ਤੋਂ ਬਿਨਾਂ ਵੀ ਹਜ਼ਾਰਾਂ ਰੁਪਏ ਦੇ ਹੋਰ ਇਨਾਮ ਹੁੰਦੇ ਆ ਜਿਹੜੇ ਛੋਟੇ ਛੋਟੇ ਪਲੇਅਰ ਵਾਈਜ਼ ਦਿੱਤੇ ਜਾਂਦੇ ਨੇ।
ਤੇ ਕਮਲ ਜੀ, ਸਹਿਯੋਗ ਦੀ ਗੱਲ ਕਰੀਏ, ਸਹਿਯੋਗ ਕਿਹਦਾ ਬਈ? ਐਨਆਰਆਈ ਭਰਾਵਾਂ ਦਾ ਸਹਿਯੋਗ ਹੈ, ਸਰਕਾਰ ਦਾ ਕੋਈ ਸਹਿਯੋਗ ਮਿਲਦਾ ਤੁਹਾਨੂੰ?
ਐਨ ਆਰ ਆਈ ਭਰਾਵਾਂ ਦੇ ਸਿਰ ਤੇ ਹੀ ਖੇਡ ਮੇਲਾ ਸਾਡਾ ਚੱਲਦਾ ਜੀ। ਸਭ ਤੋਂ ਜ਼ਿਆਦਾ ਸਹਿਯੋਗ ਜੋ ਸਾਡਾ ਕਰਦੇ ਆ, ਸਾਡੇ ਐਨ ਆਰ ਆਈ ਭਰਾ ਜਿਹੜੇ ਸਾਡੇ ਬਾਹਰ ਬੈਠੇ ਆ, ਉਹ ਕਰਦੇ ਆ। ਸਾਡੇ ਲੋਕਲ ਲੋਕ ਵੀ ਸਹਿਯੋਗ ਕਰਦੇ ਆ, ਸਾਡੇ ਪਿੰਡ ਦੇ ਵਾਸੀ ਵੀ ਸਹਿਯੋਗ ਕਰਦੇ ਆ, ਸਾਡੇ ਹਲਕੇ ਦੇ ਨਿਵਾਸੀ ਸਹਿਯੋਗ ਕਰਦੇ ਆ, ਤੇ ਸਾਨੂੰ ਮੋਰਲ ਸਹਿਯੋਗ ਜਿਹੜਾ ਸਾਡੇ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਵੀ ਸ਼ਾਬਾਸ਼ ਮਿਲੀ ਹੋਈ ਆ ਕਿ ਖਿੱਚ ਕੇ ਰੱਖੋ, ਮਾਨ ਸਰਕਾਰ ਦਾ ਜੋ ਉਦੇਸ਼ ਆ ਕਿ ਨਸ਼ਾ ਮੁਕਤ ਪੰਜਾਬ, ਉਹ ਨਸ਼ਾ ਮੁਕਤ ਪੰਜਾਬ ਵੱਲ ਨੂੰ ਆਪਣਾ ਪਹਿਲਾ ਕਦਮ ਆ ਜਿਹੜਾ ਉਹ ਖੇਡਾਂ ਹੀ ਹੋ ਸਕਦੀਆਂ।
ਕਿੰਨੀਆਂ ਟੀਮਾਂ ਸਰ ਰਜਿਸਟਰ ਕਰ ਗਈਆਂ?
ਇਹਦੇ ਵਿੱਚ ਬੱਤੀ ਤੋਂ ਲੈ ਕੇ ਛੱਤੀ ਟੀਮਾਂ ਰਜਿਸਟਰ ਕਰ ਕਰ ਚੁੱਕੀਆਂ ਨੇ ਸਾਡੇ ਕੋਲ, ਜਿਨ੍ਹਾਂ ਦੇ ਮੁਕਾਬਲੇ ਕੱਲ ਠੀਕ ਬਾਰਾਂ ਵਜੇ ਸ਼ੁਰੂ ਹੋ ਜਾਣਗੇ ਔਰ ਦੋ ਵਜੇ ਦੇ ਨਾਲ ਮੇਲਾ ਮਤਲਬ ਪੂਰਾ ਭਰ ਜਾਂਦਾ।
ਚੀਫ ਗੈਸਟ ਕੌਣ ਆ ਜੀ ਕੱਲ?
ਤੇ ਕਮਲ ਜੀ ਤੁਸੀਂ
ਹਾਂਜੀ ਸਰ, ਕੱਲ ਦੇ ਮੁੱਖ ਮਹਿਮਾਨ ਸਾਡੇ ਮੰਤਰੀ ਸਾਹਿਬ, ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਦਰਮਿਆਨ ਪਹੁੰਚ ਰਹੇ ਨੇ।
ਚੀਫ ਗੈਸਟ, ਮੁੱਖ ਮਹਿਮਾਨ।
ਤੇ ਕਮਲ ਜੀ, ਤੁਸੀਂ ਐਨਵਾਇਰਮੈਂਟ ਨੂੰ ਲੈ ਕੇ ਬਹੁਤ ਸੁਚੇਤ ਹੋ।
ਹੂੰ ਹੂੰ
ਤੁਹਾਡੇ ਪੱਧਰ 'ਚ ਵੀ ਇੱਥੇ ਬਣ- ਤੁਹਾਡੀ ਵੀਡੀਓ ਵਾਇਰਲ ਹੋਈ ਸੀਗੀ, ਤੁਸੀਂ ਆਪਣੇ ਪੱਧਰ ਤੇ ਲਾਏ ਸੀਗੇ। ਸਰਕਾਰ ਤੋਂ ਤੁਸੀਂ ਤੁਹਾਨੂੰ ਮਿਲਿਆ ਨਹੀਂ ਸੀ ਉਹ ਨਹੀਂ ਮਿਲਿਆ?
ਸ ਦੇਖੋ ਜੀ, ਸਰਕਾਰ ਦਾ ਸਹਿਯੋਗ ਤਾਂ ਸਾਰੀਆਂ ਬਾਅਦ ਦੀਆਂ ਗੱਲਾਂ ਹੁੰਦੀਆਂ। ਜੇ ਅਸੀਂ ਆਪ ਹੀ ਕੁਝ ਕਰਾਂਗੇ, ਸਰਕਾਰ ਵਿਚਾਰੀ ਕਿੱਥੇ ਕਿੱਥੇ ਹੱਥ ਪੱਲੇ ਮਾਰੇ। ਸਾਨੂੰ ਖੁਦ ਨੂੰ ਪਹਿਲਾਂ ਤਾਂ ਬੂਟੇ ਲਾ ਲੂ ਕੇ ਸਾਰਾ ਕੁਝ ਦੱਸਣਾ ਚਾਹੀਦਾ ਕਿ ਸਰਕਾਰ ਜੀ ਅਸੀਂ ਬੂਟੇ ਲਾਤੇ। ਹੁਣ ਸਾਡੇ ਗਰਾਊਂਡ 'ਚ ਜੇ ਤੁਸੀਂ ਵੀਡੀਓ ਦੇ ਵਿੱਚ ਕਲਿੱਪ ਜ਼ਰੂਰ ਦਿਖਾਇਓ, ਸਾਡੇ ਜਿੰਨੇ ਲਾਏ ਹੋਏ ਦਰਖਤ ਨੇ ਪਿਛਲੇ ਵੀਹ ਪੱਚੀ ਸਾਲਾਂ 'ਚ ਸਪੋਰਟਸ ਕਲੱਬ ਨੇ, ਤੇ ਹਰ ਸਾਲ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਵਾਤਾਵਰਨ ਦੇ ਲਈ ਤਾਂ ਅਸੀਂ ਬੜੇ ਸਜਗ ਹਾਂ ਤੇ ਅਸੀਂ ਸਰਕਾਰ ਤੋਂ ਬਸ ਇੱਕ ਹੀ ਸਹਿਯੋਗ ਤੇ ਹਲਕਾ ਨਿਵਾਸੀਆਂ ਤੋਂ, ਇਲਾਕਾ ਨਿਵਾਸੀਆਂ ਤੋਂ ਇੱਕ ਹੀ ਸਹਿਯੋਗ ਮੰਗਦੇ ਹਾਂ ਕਿ ਜਿੱਥੇ ਕਿਤੇ ਵੀ ਪੋਲਿਊਟਡ ਇੰਡਸਟਰੀ ਆ, ਜੋ ਸਾਡੇ ਪਾਣੀ ਨੂੰ ਪ੍ਰਦੂਸ਼ਣ ਕਰ ਰਹੀ ਆ, ਜੋ ਸਾਡੀ ਹਵਾ ਨੂੰ ਪ੍ਰਦੂਸ਼ਿਤ ਕਰ ਰਹੀ ਆ, ਉਹਨੂੰ ਰੋਕਣ ਲਈ ਉਹਦੇ ਤੇ ਕਿੱਦਾਂ ਦੀ ਮਸ਼ੀਨਰੀ ਲੱਗੇ, ਉਹਨੂੰ ਕਿਸੇ ਹੋਰ ਜਗ੍ਹਾ ਮੂਵ ਹੋ ਜਾਵੇ, ਕਿਉਂਕਿ ਇੱਥੇ ਇੰਨੀ ਸੰਘਣੀ ਵਸੋਂ ਹੋ ਗਈ ਆ ਸਾਡੇ ਏਰੀਏ 'ਚ ਕਿ ਇੱਥੇ ਸਾਡੇ ਛੋਟੇ ਛੋਟੇ ਬੱਚੇ ਆ ਤੇ ਉਹ ਉਹਨਾਂ ਨੂੰ ਸਾਹ ਲੈਣਾ ਕਈ ਵਾਰ ਮੁਸ਼ਕਲ ਹੋ ਜਾਂਦਾ ਪੋਲਿਊਸ਼ਨ ਕਰਕੇ, ਉਹਨਾਂ ਦੀ ਸਿਹਤ ਨੂੰ ਵੀ ਇਹ ਮਾੜਾ ਅਸਰ ਪਾਉਂਦਾ।
ਤੇ ਮਾਂਗਟ ਸਾਹਿਬ, ਇਹ ਮੰਤਰੀ ਤੁਹਾਡੇ ਹਲਕੇ ਦੇ ਨੇ, ਮੁੰਡੀਆਂ ਸਾਹਿਬ ਮੰਤਰੀ, ਕੈਬਨਿਟ ਮੰਤਰੀ ਨੇ, ਤੇ ਉਹਨਾਂ ਤੋਂ ਪਿੱਛੇ ਗੁਜ਼ਾਰਿਸ਼ ਮੰਗ ਕਰੋਗੇ ਕਿ ਕੋਈ ਤੁਹਾਡੀ ਕੋਈ ਸਹਾਇਤਾ ਕੀਤੀ ਜਾਵੇ ਕੁਛ ਇੱਦਾਂ ਦਾ?
ਨਹੀਂ, ਉਹ ਆਲਵੇਜ਼ ਸਹਾਇਤਾ ਕਰਦੇ ਆ, ਏਦਾਂ ਦੀ ਕੋਈ ਗੱਲ ਨਹੀਂ ਗੀ। ਇਹ ਕਈ ਮੁੱਦੇ ਸਮਾਜਿਕ ਮੁੱਦੇ ਨੇ, ਜਿਹੜਾ ਪੋਲਿਊਸ਼ਨ ਦਾ ਇੱਕ ਵੱਡਾ ਮੁੱਦਾ ਵਾ, ਇਹ ਸਾਡੇ ਇੱਕ ਮੰਤਰੀ ਸਾਹਿਬਾਨ ਦੇ ਕਹਿਣ ਨਾਲ ਪੋਲਿਊਸ਼ਨ ਦਾ ਮੁੱਦਾ ਹੱਲ ਨਹੀਂ ਨਾ ਹੋ ਸਕਦਾ। ਇਹਨੂੰ ਸਰਕਾਰ ਨੂੰ, ਲੋਕਾਂ ਨੂੰ, ਸੰਸਥਾਵਾਂ ਨੂੰ, ਪਿੰਡਾਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ, ਸਾਰੇ ਲੋਕਾਂ ਨੂੰ ਮਿਲਣ ਕਰਕੇ ਇਹ ਤਾਂ ਇੱਕ ਆਪਣਾ ਸਮਾਜਿਕ ਮਸਲਾ ਬਣ ਗਿਆ। ਜਿੱਦਾਂ ਕਿ ਡਰੱਗ ਇੱਕ ਸਮਾਜਿਕ ਮਸਲਾ, ਵਾਤਾਵਰਨ ਵੀ ਇੱਕ ਸਮਾਜਿਕ ਮਸਲਾ। ਵਾਤਾਵਰਨ ਤੇ ਡਰੱਗ ਤੇ ਆਪਾਂ ਤਾਂ ਹੀ ਅੱਗੇ ਵੱਧ ਸਕਦੇ ਹਾਂ ਜੇ ਇਹਦੇ ਵਿੱਚ ਆਪਣਾ ਖੁਦ ਦਾ ਸਹਿਯੋਗ, ਗਰਾਸ ਰੂਟ ਲੈਵਲ ਤੋਂ ਹਰੇਕ ਬੰਦੇ ਦਾ ਸਹਿਯੋਗ ਹੋਵੇ।
ਤੇ ਸਰ, ਪਬਲਿਕ ਨੂੰ ਕੀ ਅਪੀਲ ਹੈ? ਓਪਨ ਐਂਟਰੀ ਰਹੂਗੀ?
ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਬੱਚਿਆਂ ਦੇ ਹੱਥਾਂ 'ਚੋਂ ਆ ਮੋਬਾਈਲ ਥੋੜਾ ਚਿਰ ਕੱਢ ਕੇ ਤਿੰਨ ਜਾਂ ਚਾਰ ਘੰਟੇ ਲਈ ਤੁਸੀਂ ਜ਼ਰੂਰ ਇੱਥੇ ਆਓ। ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੱਥੇ ਤੱਕ ਇਹ ਵੀਡੀਓ ਜਾਏਗੀ, ਸਾਰਿਆਂ ਨੂੰ ਬੇਨਤੀ ਆ ਵੀ ਦੇਖੋ, ਬੱਚਿਆਂ ਨੂੰ ਸਭ ਤੋਂ ਵੱਡੀ ਖਤਰਾ ਜਿਹੜਾ ਆਪਾਂ ਨਸ਼ੇ ਦੀ ਗੱਲ ਜ਼ਰੂਰ ਕਰਦੇ ਆ, ਪਰ ਇੱਕ ਜਿਹੜਾ ਨਸ਼ਾ ਸੋਸ਼ਲ ਮੀਡੀਆ ਦਾ, ਗੇਮਾਂ ਦਾ ਨਸ਼ਾ ਚੜਿਆ ਹੋਇਆ, ਇਹਨੂੰ ਵੀ ਆਪਾਂ ਠੀਕ ਕਰਨਾ। ਇਹਨੂੰ ਠੀਕ ਕਰਨ ਲਈ ਆਪਣੇ ਕੋਲ ਹਥਿਆਰ ਹੈਗਾ ਖੇਡਾਂ। ਗਰਾਊਂਡ 'ਚ ਆਉਣਗੇ, ਹਰੇ ਭਰੇ ਗਰਾਊਂਡਾਂ ਦੇ ਵਿੱਚ ਬੱਚੇ ਖੇਡਣਗੇ, ਆਨੰਦ ਲੈਣਗੇ, ਸਿੱਖਿਆ ਮਿਲੇਗੀ। ਖੇਡਦੇ ਵੱਡੇ ਬੱਚਿਆਂ ਨੂੰ ਖੇਡਦੇ ਦੇਖਣਗੇ ਤਾਂ ਉਹਨਾਂ 'ਚ ਵੀ ਉੱਦਾਂ ਦੇ ਪਹਿਲਵਾਨ ਬਣਨ ਦੀ, ਪਲੇਅਰ ਬਣਨ ਦੀ, ਮਸਲ ਬਣਾਉਣ ਦੀ, ਰੇਸਾਂ ਲਾਉਣ ਦੀ, ਇੱਕ ਪਲੇਅਰ ਬਣਨ ਦੀ ਉਹਨਾਂ 'ਚ ਉੱਥੋਂ ਭਾਵਨਾ ਪੈਦਾ ਹੋਊ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਇਸ ਨੂੰ ਲਾਈਟਲੀ ਨਾ ਲਿਓ ਮੈਸੇਜ ਨੂੰ, ਜਰੂਰ ਆਪਦੇ ਬੱਚਿਆਂ ਨੂੰ ਲੈ ਕੇ ਤੁਸੀਂ ਇੱਕ ਦੋ ਘੰਟੇ ਦਾ ਟਾਈਮ ਕੱਢ ਕੇ ਹਾਜ਼ਰੀ ਜਰੂਰ ਰਾਮਗੜ੍ਹ ਲਵਾ ਕੇ ਜਾਣੀ ਹੈ। ਬੜਾ ਈਜ਼ੀ ਅਪਰੋਚ ਆ, ਸੜਕ ਦੇ ਉੱਪਰ ਆਪਣਾ ਪਿੰਡ ਆ, ਇਸ ਲਈ ਆਉਣਾ ਜਰੂਰ ਆ ਤੁਸੀਂ ਵੀ ਸਾਰਿਆਂ ਨੇ।
ਬੈਸਟ ਰੇਡਰ, ਬੈਸਟ ਜਾਫੀ ਇਦਾਂ ਦਾ ਕੰਮ?
ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਵੀ ਅਸੀਂ ਦਿਲ ਖਿੱਚਵੇਂ ਇਨਾਮ ਦੇਣੇ ਨੇ। ਤੇ ਇੱਕ ਗੇ ਦੇ ਵਿੱਚ ਹੋਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਡਾਇਮੰਡ ਸਪਾਂਸਰ ਨੇ, ਉਹ ਸਰਦਾਰ ਅਰੁਣਦੀਪ ਸਿੰਘ ਐਨਡੀ ਗਰੇਵਾਲ ਰਾਏਕੋਟ ਤੋਂ ਨੇ, ਜਿਨ੍ਹਾਂ ਨੇ ਸਾਨੂੰ ਦੋ ਲੱਖ ਰੁਪਏ ਦਾ ਜਿੱਦਾਂ ਸਹਾਇਤਾ ਕੀਤੀ ਆ। ਇੱਕ ਲੱਖ ਰੁਪਈਆ ਉਹ ਪਹਿਲੇ ਨੰਬਰ ਤੇ ਆਉਣ ਵਾਲੀ ਟੀਮਾਂ ਨੂੰ ਦੇਣਗੇ, ਇੱਕ ਲੱਖ ਰੁਪਈਆ ਉਹਨਾਂ ਨੇ ਕਲੱਬ ਦੇ ਹੋਰ ਜਿਹੜੇ ਖਰਚੇ ਹੁੰਦੇ ਆ ਉਹਨਾਂ ਨੂੰ ਕਵਰ ਕਰਨ ਲਈ ਦਿੱਤਾ। ਉਸ ਤੋਂ ਬਿਨਾਂ ਸਾਡੇ ਹੋਰ ਵੀ ਵੀਰ ਨੇ ਜਿਹੜੇ ਸਾਡੀ ਹਰ ਸਾਲ ਸਹਾਇਤਾ ਕਰਦੇ ਆ, ਲਾਈਕ ਸਿਮਰ ਸਿੱਧੂ ਹੋ ਗਏ, ਜੱਗੀ ਬਸਰਾਓ ਹੋ ਗਏ, ਸਾਰੇ ਸਾਡੇ ਪਿੰਡ ਦੇ ਭਰਾ ਨੇ। ਪਿੰਡ ਦਿਆਂ ਦਾ ਤਾਂ ਫਿਰ ਜੇ ਨਾਂ ਲੈਣ ਲੱਗਾਂਗੇ ਤਾਂ ਲਿਸਟ ਲੰਬੀ ਹੋ ਜਾਣੀ ਆ।
ਤੇ ਕਮਲ ਜੀ, ਖਾਣ ਪੀਣ ਲਈ ਬੰਦੋਬਸਤ ਪੂਰਾ?
ਖਾਣ ਪੀਣ ਲਈ ਜੀ ਤੁਹਾਡੇ ਭਰਾਵਾਂ ਲਈ ਸਾਰਾ ਸਨੈਕਸ ਨੇ, ਲੰਗਰ, ਗੁਰੂ ਕਾ ਲੰਗਰ, ਅਹ ਸਾਡੇ ਰਜਿੰਦਰ ਸਿੰਘ ਸੋਖੀ ਜੀ ਵੱਲੋਂ ਗੁਰੂ ਕਾ ਲੰਗਰ ਖੁੱਲਾ ਚੱਲੇਗਾ ਦਰਸ਼ਕਾਂ ਲਈ, ਸਾਰਿਆਂ ਲਈ। ਉਸ ਤੋਂ ਬਾਅਦ ਸਨੈਕਸ ਨੇ, ਕਾਫੀ ਆ, ਤੇ ਸ਼ਾਮ ਨੂੰ ਲਾਈਕ ਬੱਚੇ ਜਿੱਦਾਂ ਆ ਜਾਂਦੇ ਆ ਉਹਨਾਂ ਲਈ ਫਰਾਈਆਂ ਵਗੈਰਾ, ਫਿੰਗਰ ਚਿਪਸ, ਸਾਰਾ ਕੁਝ ਜਿੱਦਾਂ ਕਿ ਖਾਣ ਪੀਣ ਦਾ ਬੜਾ ਵਧੀਆ ਤੁਹਾਨੂੰ ਇੱਥੇ ਆਨੰਦ ਆਊਗਾ। ਤੁਸੀਂ ਜਰੂਰ ਸਾਰੇ ਮੇਲਾ ਦੇਖਣ ਆਓ।
ਐਂਟਰਟੇਨਮੈਂਟ ਦਾ ਐਂਟਰਟੇਨਮੈਂਟ ਦਾ ਇੰਤਜ਼ਾਮ ਵੀ?
ਐਂਟਰਟੇਨਮੈਂਟ ਦਾ ਆਬਵੀਅਸ ਆ ਜੀ, ਤੁਸੀਂ ਕਮਲ ਗਰੇਵਾਲ ਸਿੰਗਰ ਆ ਰਹੇ ਨੇ।
ਕਿਹੜੇ ਸਿੰਗਰ ਆ ਰਹੇ ਜੀ?
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਸਾਡੀ ਜਿਹੜੀ ਸਾਊਂਡ ਤੇ ਲਾਈਟਿੰਗ ਹੋਏਗੀ ਕੱਲ ਨੂੰ, ਉਹ ਬਾ ਕਮਾਲ ਹੋਊਗੀ। ਅਸੀਂ ਲਾਈਵ ਨਹੀਂ ਚਲਾਉਣਾ, ਇਸ ਲਈ ਤੁਹਾਨੂੰ ਇਹ ਸਾਰਾ ਕੁਝ ਦੇਖਣ ਲਈ ਇੱਥੇ ਆਉਣਾ ਪਊਗਾ। ਬੜੀ ਹਾਈ ਲੈਵਲ ਦੀ, ਜਿੱਦਾਂ ਕਿ ਦਿਲਜੀਤ ਦੋਸਾਂਝ ਵਰਗੇ ਜਾਂ ਕਰਨ ਔਜਲੇ ਵਰਗੇ ਹਾਈ ਫਾਈ ਸਿੰਗਰ ਜਿਹਦੇ ਤੇ ਪਰਫਾਰਮ ਕਰਦੇ ਆ ਨਾ, ਅਸੀਂ ਇਸ ਵਾਰ ਬੜੀ ਮਿਹਨਤ ਨਾਲ ਬੜਾ ਵਧੀਆ ਆਪਦੀ ਸਾਊਂਡ ਸਿਸਟਮ ਤੇ ਇਹ ਚੀਜ਼ਾਂ ਲਾਈਟਿੰਗ ਵਗੈਰਾ ਦਾ ਕਰਿਆ ਵਾ। ਇਹ ਤੁਹਾਨੂੰ ਮਜ਼ਾ ਬੜਾ ਆਊਗਾ, ਤੁਸੀਂ ਇੱਕ ਵਾਰ ਜ਼ਰੂਰ ਪਹੁੰਚ ਕੇ ਸਾਰੇ ਜਾਣੇ ਆਨੰਦ ਮਾਣੋ।
ਬੜੇ ਬੜੇ ਲੰਮੇ ਸਮੇਂ ਤੋਂ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਰਹੀ ਆ ਖੇਡਾਂ ਦੀ, ਕਿਉਂਕਿ ਮੈਂ ਬਹੁਤ ਤਕਰੀਬਨ ਦਸ ਪੰਦਰਾਂ ਸਾਲ ਤੋਂ ਜਾਣਦਾ।
ਠੀਕ ਹੈ ਜੀ। ਅਨੰਦਪੁਰ ਸਾਹਿਬ ਤੋਂ ਮੇਰੀ ਇੱਕ ਮਿੰਟ।
ਪਰ ਆ ਗ੍ਰੀਨਰੀ ਜਿਹੜੀ ਹੈ ਹਰੇਕ ਪਿੰਡ ਦੇ ਵਿੱਚ ਨਹੀਂ, ਇਹ ਆਲੇ ਦੁਆਲੇ ਗਰਾਊਂਡ ਦੇ ਆਲੇ ਦੁਆਲੇ ਬਹੁਤ ਸਾਰੀ ਗ੍ਰੀਨਰੀ ਹੈ। ਇਹਨਾਂ ਦਾ ਬਹੁਤ ਵੱਡਾ ਉੱਦਮ ਆ ਪੂਰੀ ਸਪੋਰਟਸ ਕਲੱਬ ਦਾ। ਤੇ ਬੇਨਤੀ ਤਾਂ ਇਹੀ ਆ, ਬੇਨਤੀ ਵਾਸਤੇ ਬੁਲਾਇਆ ਕਿ ਟੀਮਾਂ ਜਿਹੜੀਆਂ ਸਮੇਂ ਸਿਰ ਪਹੁੰਚ ਕੇ ਪਹੁੰਚਣ, ਕਿਉਂਕਿ ਕਈ ਵਾਰੀ ਜਿਹੜੇ ਸਾਡੇ ਕਮੈਂਟੇਟਰ ਨੇ ਉਹ ਵਿਸਲਾ ਮਾਰੀ ਜਾਂਦੇ ਨੇ, ਉਹ ਸਿਸਟਮ ਨੂੰ ਸਮਝਦੇ ਨਹੀਂ ਗੇ। ਇਹ ਸਮੇਂ ਨਾਲ ਆਉਣਗੇ ਤਾਂ ਸਮੇਂ ਨਾਲ ਕੰਮ ਕੰਮ ਸਮਾਪਤ ਹੋ ਜਾਏਗਾ। ਸੋ ਇਹ ਸਪੋਰਟਸ ਕਲੱਬ ਦਾ ਬਹੁਤ ਵੱਡਾ ਉਪਰਾਲਾ ਵਾ। ਤੁਸੀਂ ਗਰਾਊਂਡ ਦੇਖ ਲਓ, ਹਰੀ ਭਰੀ ਆਲੇ ਦੁਆਲੇ ਹਰਿਆ ਭਰਿਆ ਵਾਤਾਵਰਨ ਆ। ਇਹ ਸੁਨੇਹਾ ਹੈ ਇੱਕ, ਨਹੀਂ ਤਾਂ ਅਸੀਂ ਦੇਖਦੇ ਹਾਂ ਵੀ ਗਰਾਊਂਡਾਂ ਦੇ ਟੂਰਨਾਮੈਂਟ ਹੋ ਜਾਂਦਾ, ਉਸ ਤੋਂ ਬਾਅਦ 'ਚ ਉੱਥੇ ਜਾ ਕੇ ਕੋਈ ਵੜਦਾ ਨਹੀਂ, ਸੁੱਕਾ ਉੱਗਿਆ ਹੁੰਦਾ, ਘਾਹ ਉੱਗਿਆ ਹੁੰਦਾ।
ਅਨੰਦਪੁਰ ਦੇ ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਜੀ? ਲੁਧਿਆਣੇ ਲੋਕਾਂ ਨੂੰ ਕੀ ਅਪੀਲ ਹੈ? ਸਾਰੇ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਹੋਊਗੀ ਤੁਹਾਡੀ?
ਜਿਵੇਂ ਕਮਲ ਜੀ ਨੇ ਦੱਸਿਆ, ਇਹ ਇੰਟਰਨੈਸ਼ਨਲ ਮੁੱਦਾ, ਜੇ ਜਿਹੜਾ ਵੀ ਆਪਾਂ ਪੋਲੂਸ਼ਨ ਦੀ ਗੱਲ ਕਰਦੇ ਹਾਂ ਇਹ ਵੀ ਇੰਟਰਨੈਸ਼ਨਲ ਮੁੱਦਾ, ਤੇ ਡਰੱਗ ਦੀ ਗੱਲ ਕਰਦੇ ਹਾਂ ਇਹ ਵੀ ਇੰਟਰਨੈਟ, ਪਾਣੀ ਡੁੱਬਦੇ ਜਾ ਰਹੇ ਨੇ, ਪਾਣੀ ਸੁੱਕਦੇ ਜਾ ਰਹੇ ਨੇ, ਪਾਣੀ ਮੁੱਕਦੇ ਜਾ ਰਹੇ ਨੇ, ਇਹ ਵੀ ਇੱਕ ਵੱਡਾ ਮੁੱਦਾ ਹੈ। ਇਹ ਤਾਂ ਲੋਕ ਲੋਕ ਜੇ ਆਪ ਅਵੇਅਰ ਹੋਣਗੇ ਤਾਂ ਹੀ ਇਹ ਕੁਝ ਹੋ ਸਕਦਾ। ਸਰਕਾਰਾਂ ਨੂੰ ਤਾਂ ਆਪਾਂ ਤਾਂ ਮੰਗ ਕਰਾਂਗੇ ਜੇ ਅਸੀਂ ਆਪ ਇਕੱਠੇ ਹੋਵਾਂਗੇ। ਸਾਡੇ ਹੁਣ ਇਹ ਆਲੇ ਦੁਆਲੇ ਇੰਡਸਟਰੀ ਨਾਲ ਘਿਰ ਘਿਰਿਆ ਜਾ ਰਿਹਾ ਪਿੰਡ, ਤੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਕੋਈ ਨਾ ਕੋਈ ਹੰਭਲਾ ਮਾਰ ਸਕਾਂਗੇ। ਇਕੱਲੇ ਇਕੱਲੇ ਨਾਲ ਤਾਂ ਗੱਲ ਨਹੀਂ ਬਣਨੀ ਹੈਗੀ।
ਠੀਕ ਹੈ।